ਇਹ ਅੱਜ ਪਹਿਲੀ 1 ਮਈ ਤੋਂ ਇਹ ਕੰਮ ਸ਼ੁਰੂ ਹੋਇਆ ਸੀ। ਪਾਣੀ ਦਾ ਨਿਕਾਸ ਜਿਹੜਾ ਰੇਲਵੇ ਤੋਂ ਜਾ ਰਿਹਾ ਸੀ, ਉਹਨਾਂ ਨੇ ਆਪਣਾ ਬੰਦ ਕਰਤਾ ਉਸਾਰੀ ਵਾਸਤੇ। ਤੇ ਸਾਡਾ ਅਸੀਂ ਇਸ ਮਸਲੇ ਤੇ BDO ਸਾਹਿਬ ਨੂੰ ਮਿਲੇ ਸੀ। BDO ਸਾਹਿਬ ਨੇ ਇਹ ਕੰਮ ਜਿਹੜਾ ਕਰਾ ਦਿੱਤਾ ਸੀ ਤੇ 15 ਮਈ ਨੂੰ ਆਪਣੇ ਸੁਖਜਿੰਦਰ ਸਿੰਘ ਰੰਧਾਵਾ, ਜੋ ਆਪਣੇ ਹਲਕਾ ਤੋਂ ਇੱਥੇ MP ਦੀ ਇਲੈਕਸ਼ਨ ਲੜ ਰਹੇ ਆ, ਉਹਨਾਂ ਨੇ ਇੱਕ ਲੈਟਰ DC ਸਾਹਿਬ ਨੂੰ ਪਾਈ ਸੀ। ਉਹ ਲੈਟਰ ਤੁਹਾਨੂੰ ਪਹਿਲਾਂ ਵੀ ਦਿਖਾ ਚੁੱਕੇ ਹਾਂ। ਇਹ ਲੈਟਰ ਆ ਜਿਹਦੇ ਵਿੱਚ ਉਹਨਾਂ ਨੇ 6:33 ਮਿੰਟ ਤੇ ਬਿਲਕੁਲ ਮਨ੍ਹਾ ਕੀਤਾ ਕਿ ਕੰਮ ਰੋਕ ਦਿੱਤਾ ਜਾਵੇ। ਜਦ ਕਿ ਤੁਸੀਂ ਇਹ ਵੇਖੋ ਕਿ 75 ਸਾਲ ਤੋਂ ਅਸੀਂ ਪਿੰਡ ਫਤਿਹ ਨੰਗਲ ਦੀ ਕਾਂਗਰਸ ਬੂਥ ਇੱਕ ਨੰਬਰ ਤੇ ਜਿੱਤਦਾ ਰਿਹਾ ਆ। ਕਦੀ ਕੋਈ ਇੱਥੋਂ ਬੂਥ ਨਹੀਂ ਜਿੱਤਿਆ, ਕਾਂਗਰਸੀ ਜਿੱਤਿਆ ਤੇ ਕਾਂਗਰਸ ਜਿੱਤਦਾ ਰਿਹਾ ਸੀ। ਪਰ ਹੁਣ ਸਾਡੇ ਪੈਰਾਂ ਦੇ ਉੱਤੇ ਇਹਨਾਂ ਨੇ ਜ਼ਖਮ ਕੀਤੇ ਆ, ਸਾਡੇ ਪੈਰਾਂ ਦੇ ਵਿੱਚੋਂ ਦੀ ਸੁੰਡੀਆਂ ਤੁਰਨ ਡਹਿ ਪਈਆਂ, ਕੀੜੇ ਤੁਰਨ ਡਹਿ ਪਏ ਆ। ਸੈਮੂਅਲ ਸੋਨੀ ਦਾ ਧੰਨਵਾਦ ਕਰਦਾ, ਚੌਧਰੀ ਸਾਹਿਬ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਪਿੰਡ ਦੀ ਸਾਰ ਲਈ ਆ। ਚਲੋ ਦੇਰ ਆਵੇ ਦਰੁਸਤ ਆਵੇ, ਸਾਡਾ ਕ੍ਰਿਸਚਨ ਭਾਈਚਾਰਾ ਕੋਈ ਨਾ ਕੋਈ ਆਇਆ, ਪਤਾ ਲੈਣ ਆਇਆ, ਇੰਨੀ ਹੀ ਬੜੀ ਖੁਸ਼ੀ ਆ ਜੀ। ਸੁੱਖੀ ਰੰਧਾਵਾ ਜੀ ਨੂੰ ਇੱਕ ਗੱਲ ਕਹਿਣਾ, ਬੀਬੀ ਚਰਨਜੀਤ ਕੌਰ ਜਿੱਤ ਕੇ ਗਈ, ਬਾਜਵਾ ਸਾਹਿਬ ਜਿੱਤ ਕੇ ਗਏ। ਮਿਲਨ ਪੈਲੇਸ 'ਚ ਅਸੀਂ ਪਾਰਟੀ ਕੀਤੀ ਸੀ ਜਿਤਾਉਣ ਵਾਸਤੇ ਕਿ ਸਾਡੇ ਪਿੰਡ ਨੂੰ ਸਵਰਗ ਬਣਾਓ, ਪਰ ਸਾਡਾ ਪਿੰਡ ਸਵਰਗ ਕਾਹਦਾ ਗਈ, ਨਰਕ ਤੋਂ ਵੀ ਭੈੜਾ ਬਣ ਗਿਆ ਆ। ਅਸੀਂ ਉਹ ਬਾਜਵਾ ਸਾਹਿਬ ਨੂੰ ਪੁੱਛਣਾ ਚਾਹੁੰਦੇ ਹਾਂ, ਬਾਜਵਾ ਸਾਹਿਬ, ਕਿੱਥੇ ਗਏ ਉਹ ਵਾਅਦੇ? ਮੈਨੂੰ ਇੱਕ ਗੱਲ ਚੇਤੇ ਆਉਂਦੀ ਆ, ਰਾਜ ਬਰਾੜ ਦੀ ਕਲਮ 'ਚ ਇੱਕ ਗਾਣਾ ਲਿਖਿਆ ਸੀ, ਨਾਜ਼ੁਕ ਜਿਹਾ ਸਰੀਰ ਨਾ ਛਮਕਾਂ ਮਾਰ ਬਾਲਮਾ ਵੇ, ਜੋਬਨ ਮੰਗਦਾ ਪਿਆਰ ਦੇ ਬਦਲੇ ਪਿਆਰ ਬਾਲਮਾ ਵੇ। ਅਸੀਂ ਪਿਆਰ ਮੰਗਿਆ ਸੀ, ਤੂੰ ਸਾਨੂੰ ਛਮਕਾਂ ਮਾਰੀਆਂ ਆ, ਪਰ ਉਹ ਖੁਦਾ ਦੀ ਲਾਠੀ 'ਚ ਆਵਾਜ਼ ਆ, ਉਹ ਛਮਕਾਂ ਦੀ ਆਵਾਜ਼ ਤੈਨੂੰ ਪੈਣੀ ਆ, ਸਾਨੂੰ ਨਹੀਂ ਪਈ। ਇਹ ਸੁੱਖੀ ਰੰਧਾਵੇ ਨੂੰ ਪੈਣੀ ਆ। ਸੁੱਖੀ ਰੰਧਾਵੇ ਨੇ ਇਹਨੇ ਜੋ ਕੰਮ ਰੋਕਿਆ ਆ, ਇਹ ਬਹੁਤ ਗਲਤ ਕੀਤਾ ਆ। ਅਸੀਂ ਆਪਣੇ ਕ੍ਰਿਸਚਨ ਭਾਈਚਾਰੇ ਨੂੰ ਅੱਜ ਮੈਂ ਧੰਨਵਾਦ ਕਰਦਾ ਆ, ਇਸ ਤੋਂ ਹੋਰ ਵੀ ਜ਼ਿਆਦਾ ਸੱਦੇ ਜਾਣਗੇ, ਪੀਟਰ ਚੀਦਾ ਜੀ ਆਉਣਗੇ, ਬੱਬੂ ਜੀ ਆਉਣਗੇ, ਜਿੰਨੇ ਫਰੰਟ ਦੇ ਆਪਣੇ ਚੇਅਰਮੈਨ ਸਾਹਿਬ ਬੈਠੇ ਆਪਣੇ ਲਾਰੈਂਸ ਚੌਧਰੀ ਜੀ, ਇਹਨਾਂ ਨੂੰ ਕਹਿਤਾ ਕਿ ਸ਼ਨੀਵਾਰ ਤੱਕ ਸਾਡਾ ਮਸਲਾ ਨਾ ਹੱਲ ਹੋਇਆ, ਅਸੀਂ 10 ਵਜੇ ਧਾਰੀਵਾਲ ਨੂੰ ਬਲੌਕ ਕਰਾਂਗੇ ਜੀ। ਇਹ ਸਾਡੀ ਗਰੰਟੀ ਆ ਜੀ।
ਹਾਲੇਲੂਇਆ।
ਹਾਲੇਲੂਇਆ।